ਅੱਜ ਲੁਧਿਆਣਾ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਅਤੇ ਸਾਰਾ ਹਿੰਦੂ ਸਮਾਜ ਗਊ ਮਾਤਾ ਦੇ ਮੁੱਦੇ ਤੇ ਇਕੱਠਾ ਹੋਇਆ ਹੈ ਅਤੇ ਇਸ ਦੌਰਾਨ ਸ਼ਿਵ ਸੈਨਾ ਹਿੰਦੂ ਸਮਾਜ ਵੱਲੋਂ ਪੰਜਾਬੀ ਭਵਨ ਤੋਂ ਲੈ ਕੇ ਡੀਸੀ ਆਫਿਸ ਤੱਕ ਪੈਦਲ ਮਾਰਚ ਕੱਢ ਕੇ ਇੱਕ ਚੇਤਾਵਨੀ ਪੱਤਰ ਪੰਜਾਬ ਸਰਕਾਰ ਦੇ ਨਾਮ ਤੇ ਦਿੱਤਾ ਗਿਆ। ਇਸ ਦੌਰਾਨ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਕਿਹਾ ਗਿਆ ਕਿ ਜਿੱਥੇ ਪੰਜਾਬ ਵਿੱਚ ਹੋਰ ਸਮੁਦਾਇ ਰਹਿ ਰਹੇ ਹਨ, ਉੱਥੇ ਹੀ ਹਿੰਦੂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਰਹਿ ਰਿਹਾ ਹੈ ਅਤੇ ਆਏ ਦਿਨ ਹੀ ਪੰਜਾਬ ਦੇ ਵਿੱਚ ਗਊ ਮਾਸ ਮਿਲ ਰਿਹਾ ਅਤੇ ਗਊ ਹੱਤਿਆਵਾਂ ਹੋ ਰਹੀਆਂ ਹਨ। ਉਸ ਸਭ ਨੂੰ ਦੇਖਦੇ ਹੋਏ ਸ਼ਿਵ ਸੈਨਾ ਹਿੰਦੁਸਤਾਨ ਅਤੇ ਸਾਰੇ ਹਿੰਦੂ ਸਮਾਜ ਵੱਲੋਂ ਇਕੱਠੇ ਹੋ ਕੇ ਇਸ ਦਾ ਵਿਰੋਧ ਕੀਤਾ ਗਿਆ।
ਉਹਦੇ ਵਿੱਚ ਯੂਰੀਆ ਕਹਿੰਦੇ ਪਾਇਆ ਸੀ ਤੇ ਇਸ ਕਰਕੇ ਯੂਰੀਆ ਜ਼ਿਆਦਾ ਸੀ, ਇਸ ਕਰਕੇ ਗਊ ਹੱਤਿਆ ਹੋਈ ਆ।
ਮੈਂ ਸੰਜੀਵ ਦੇਮ, ਪੰਜਾਬ ਕਾਰਿਆਕਾਰਨੀ ਅਧਿਅਕਸ਼ ਸ਼ਿਵ ਸੈਨਾ ਹਿੰਦੁਸਤਾਨ ਤੋਂ। ਅੱਜ ਗਊ ਮਾਤਾ ਦੇ ਮੁੱਦੇ ਤੇ ਸਾਰੇ ਹਿੰਦੂ ਸਮਾਜ ਇਕਜੁੱਟ ਹੋਇਆ ਵਾ ਲੁਧਿਆਣੇ ਦਾ।
ਪੁੱਛਣ ਵਾਲਾ ਸਵਾਲ ਹੈ ਕਿ ਜੇ ਯੂਰੀਆ ਜ਼ਿਆਦਾ ਸੀ, ਕੋਈ ਮੱਝ ਤਾਂ ਨਹੀਂ ਮਰੀ, ਗਊਆਂ ਹੀ ਕਿਉਂ
ਸੋ ਉਹ
ਅੱਜ ਪੈਦਲ ਮਾਰਚ ਕੱਢਿਆ ਗਿਆ, ਕਿੱਥੇ ਤੋਂ ਕਿੱਥੇ ਤੱਕ ਪਹਿਲਾਂ ਦੱਸ।
ਮਰੀਆਂ? ਇਹ ਇੱਕ ਸਾਜ਼ਿਸ਼ ਹੈ ਹਿੰਦੂਆਂ ਦੇ ਬਾਲ ਬੰਦੂਆਂ ਦੇ ਉੱਤੇ ਹਮਲੇ ਕਰਨ ਦੀ।
ਪੰਜਾਬੀ ਭਵਨ ਤੋਂ ਲੈ ਕੇ ਡੀਸੀ ਆਫਿਸ ਤੱਕ ਪੈਦਲ ਮਾਰਚ ਕੱਢ ਕੇ ਅੱਜ ਇੱਕ ਚੇਤਾਵਨੀ ਪੱਤਰ ਪੰਜਾਬ ਸਰਕਾਰ ਦੇ ਨਾਮ ਤੇ ਦਿੱਤਾ ਜਾ ਰਿਹਾ।
ਜਿਸ ਤਰ੍ਹਾਂ ਮਹਾਰਾਸ਼ਟਰ ਦੇ ਵਿੱਚ ਗਊ ਮਾਤਾ ਨੂੰ ਗਊ ਮਾਤਾ ਦਾ ਦਰਜਾ ਦਿੱਤਾ, ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਵੀ ਇੱਥੇ ਗੁਰੂਆਂ ਦੀ ਧਰਤੀ ਆ, ਗੁਰੂਆਂ ਨੇ ਕੁਰਬਾਨੀ ਦਿੱਤੀ ਹੈ ਸਨਾਤਨ ਲਈ, ਤੇ ਉਸੇ ਚੀਜ਼ ਨੂੰ ਦੇਖਦੇ ਹੋਏ ਇੱਥੇ ਵੀ ਗਊ ਮਾਤਾ ਨੂੰ ਰਾਸ਼ਟਰੀਆ ਘੋਸ਼ਿਤ ਕੀਤਾ ਜਾਵੇ ਔਰ ਇਹ ਜਿਹੜਾ ਵੀ ਇਹਦੀ ਬੇਅਦਬੀ ਕਰੇ, ਉਹਦੇ ਤੇ 302 ਦਾ ਪਰਚਾ ਲੱਗਣਾ ਚਾਹੀਦਾ।
ਜਿੱਥੇ ਪੰਜਾਬ ਵਿੱਚ ਹੋਰ ਸਮੁਦਾਇ ਰਹਿ ਰਿਹਾ, ਉੱਥੇ ਹਿੰਦੂ ਵੀ ਬਹੁਤ ਵੱਡੀ ਗਿਣਤੀ 'ਚ ਰਹਿ ਰਿਹਾ ਵਾ ਤੇ ਪੰਜਾਬ ਦੇ ਵਿੱਚ ਆਏ ਦਿਨ ਜਿਹੜਾ ਗਊ ਮਾਸ ਮਿਲਦਾ ਵਾ, ਗਊ ਹੱਤਿਆ ਜਿਹੜੀਆਂ ਹੁੰਦੀਆਂ ਪਈਆਂ ਵਾ, ਉਹ ਸਾਰੀਆਂ ਉਹਨਾਂ ਨੂੰ ਦੇਖਦੇ ਹੋਏ ਅੱਜ ਉਹਦਾ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ। ਕਾਓ ਸੈਸ ਸਰਕਾਰ ਹਰ ਚੀਜ਼ ਤੇ ਲੈ ਰਹੀ ਹੈ।
ਪਰ ਕਿਤੇ ਨਾ ਕਿਤੇ ਹਰ ਜੁਰਮ ਵਾਸਤੇ ਜਿਹੜਾ ਕਾਨੂੰਨ ਲਾਗੂ ਕੀਤਾ ਗਿਆ, ਪਰ ਲਗਾਤਾਰ ਜਿਹੜੀ ਹੈ ਗਊ ਹੱਤਿਆ ਦੀ ਜਿਹੜੀ ਹੈ ਖਬਰਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਹਰੇਕ ਥਾਂ ਦੇ ਵਿੱਚ, ਇਹ ਕਿਉਂ ਵੱਧਦਾ ਜਾ ਰਿਹਾ?
9 ਆਈਟਮਾਂ ਐਸੀਆਂ ਜਿਨ੍ਹਾਂ ਤੇ ਕਾਓ ਸੈਸ ਲਿੱਤਾ ਜਾ ਰਿਹਾ। 500 ਕਰੋੜ ਤੋਂ ਪਲੱਸ ਕਾਓ ਸੈਸ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਹੈ, ਪਰ ਉਹ ਕਾਓ ਸੈਸ ਤੇ ਲਾਇਆ ਨਹੀਂ ਜਾ ਰਿਹਾ, ਉਹ ਗਊਸ਼ਾਲਾ ਤੇ ਲਾਇਆ ਨਹੀਂ ਜਾ ਰਿਹਾ।
ਇਹ ਕਟਿੰਗ ਕਿਉਂ ਨਹੀਂ ਹੁੰਦਾ? ਕਿਉਂਕਿ ਅਗਰ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਜਾਣ ਵਾਸਤੇ ਟੋਲ ਟੈਕਸ ਜਿਹੜਾ ਕੱਟਦਾ ਹੈ, ਤੇ ਕੀ ਲੱਗਦਾ ਟੋਲ ਟੈਕਸ ਦੇ ਵਿੱਚ ਕੋਈ ਚੈਕਿੰਗ ਨਹੀਂ ਹੁੰਦੀ ਇੱਦਾਂ ਦੀ?
ਬਾਦਲ ਸਰਕਾਰ ਦੇ ਸਮੇਂ ਇਸ ਕਾਓ ਸੈਸ ਦੇ ਜਿਹੜਾ ਵਾ ਉਹ ਜਿਹੜਾ ਟੈਕਸ ਸੀ ਗਊਸ਼ਾਲਾ ਦੇ ਮਾਫ ਕਰਤੇ ਗਏ ਸੀ, ਬਿਜਲੀ ਦੇ ਬਿੱਲ ਮਾਫ ਕਰਤੇ ਗਏ ਸੀ, ਪਰ ਇਹ ਮੌਕੇ ਦੀਆਂ ਸਰਕਾਰਾਂ ਨੇ ਉਹ ਸਾਰੇ ਦੁਬਾਰਾ ਇਸ਼ੂ ਲਾ ਦਿੱਤੇ।
ਕਿਤੇ ਨਾ ਕਿਤੇ ਮੈਂ ਤੁਹਾਨੂੰ ਕਿਹਾ, ਰਾਜਨੀਤਿਕ ਸੰਰਕਸ਼ਣ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦੇ। ਜੇ ਆਪਾਂ ਦੇਖੀਏ, ਸਾਡੇ ਜਿਹੜੇ ਗੋ ਰਕਸ਼ਕ ਨੇ, ਰਾਤ ਭਰ ਜਾਗ ਕੇ ਗਊਆਂ ਨੂੰ ਪਕੜਦੇ ਨੇ, ਜਿਹੜੇ ਗੋ ਹਤਿਆਰਿਆਂ ਨੂੰ ਪਕੜਦੇ ਨੇ, ਪੁਲਿਸ ਦੇ ਹਵਾਲੇ ਕਰਦੇ ਨੇ, ਬਾਅਦ 'ਚ ਉਹ ਕੇਸਾਂ ਦੀ ਪੈਰਵੀ ਨਹੀਂ ਹੁੰਦੀ, ਉਹ ਆਸਾਨੀ ਨਾਲ ਜ਼ਮਾਨਤ ਤੇ ਬਾਹਰ ਆ ਜਾਂਦੇ ਨੇ ਤੇ ਇਸ ਕਰਕੇ ਉਹਨਾਂ ਦੇ ਹੌਸਲੇ ਬੁਲੰਦ ਰਹਿੰਦੇ ਨੇ।
ਸੋ ਤੁਸੀਂ ਦੇਖੋ ਕਿ ਗਊ ਵੰਸ਼ ਜਿਹੜਾ ਵਾ 1 ਲੱਖ ਤੋਂ ਪਲੱਸ ਜਿਹੜਾ ਗਊ ਵੰਸ਼ ਆ, ਉਹ ਸੜਕਾਂ ਦੇ ਉੱਤੇ ਮਿਲ ਰਿਹਾ ਵਾ, ਘੁੰਮਦਾ ਹੋਇਆ ਆਵਾਰਾ। ਐਕਸੀਡੈਂਟ ਹੋ ਜਾਂਦਾ ਵਾ, ਕਿਸੇ ਨਾ ਕਿਸੇ ਦੀ ਮੌਤ ਹੁੰਦੀ ਆ, ਇਹਦਾ ਜ਼ਿੰਮੇਵਾਰ ਕਾਰਪੋਰੇਸ਼ਨ ਹੋਣਾ ਚਾਹੀਦਾ, ਕਿਉਂਕਿ ਹਰ ਬੰਦਾ ਕਾਓ ਸੈਸ ਦੇ ਰਿਹਾ ਵਾ ਤੇ ਉਹ ਕਾਓ ਸੈਸ ਦਾ ਲੱਗਦਾ ਤਾਂ ਕਿਤੇ ਪਿਆ ਨਹੀਂ। ਸੋ ਇਸ ਕਰਕੇ ਕੋਈ ਕਾਨੂੰਨ ਸਖਤ ਲਿਆਉਣਾ ਚਾਹੀਦਾ ਕਿ ਅਵਾਰਾ ਕੋਈ ਛੱਡਣ ਨਾ, ਉਹ ਉੱਥੇ ਰਹਿਣ ਨਾ ਅਵਾਰਾ।
ਇਹ ਰਾਜਨੀਤਿਕ ਦ੍ਰਿੜ ਸ਼ਕਤੀ ਦੇ ਨਾਲ ਹੀ ਕੀ ਕਹਿੰਦੇ ਇਹ ਚੀਜ਼ਾਂ ਰੁਕ ਸਕਦੀਆਂ ਨੇ,
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਅਸੀਂ ਚੇਤਾਵਨੀ ਪੱਤਰ ਦੇਣ ਆਏ ਹਾਂ ਕਿ ਸਰਕਾਰ ਕਾਓ ਜਿਹੜੀ ਵਾ ਉਹਦੇ ਉੱਤੇ ਕੋਈ ਕਾਨੂੰਨ ਲਿਆਵੇ, ਕਾਓ ਹੱਤਿਆ ਬੰਦ ਹੋਣੀ ਚਾਹੀਦੀ ਹੈ, ਗਊ ਹੱਤਿਆ ਜਿਹੜੀ ਗੋਚਰ ਭੂਮੀ ਆ ਉਹ ਫ੍ਰੀ ਕਰਾਉਣੀ ਚਾਹੀਦੀ ਹੈ, ਜਿਹੜਾ ਕਾਓ ਸੈਸ ਆ ਉਹ ਗਊਸ਼ਾਲਾ ਨੂੰ ਦੇਣਾ ਚਾਹੀਦਾ, ਉਹਨਾਂ ਦੇ ਉੱਤੇ ਲਾਣਾ ਚਾਹੀਦਾ।
ਸਰਕਾਰ ਕਾਨੂੰਨ ਬਣਾਏਗੀ। ਜਿਹੜਾ ਗਊ ਸੈਸ ਹੈ, ਕਰੋੜਾਂ ਰੁਪਈਆ ਸਰਕਾਰ ਇਕੱਠਾ ਕਰਦੀ ਹੈ, ਪਰ ਅਗਰ ਗੋਚਰ ਭੂਮੀ ਦੇ ਉੱਤੇ ਉਹ ਲਾਇਆ ਜਾਵੇ ਤੇ ਇਹ ਜਿਹੜਾ ਗਊਆਂ ਦਾ ਸੰਰਕਸ਼ਣ ਹੋਏਗਾ ਤੇ ਉਸ ਤੋਂ ਬਾਅਦ ਇੱਦਾਂ ਦੀਆਂ ਘਟਨਾਵਾਂ ਬੰਦ ਹੋ ਜਾਣਗੀਆਂ।
ਇੱਦਾਂ ਦੀਆਂ ਕੁਝ ਮੰਗਾਂ ਸਾਡੀਆਂ 8-10 ਮੰਗਾਂ ਵਾ ਜਿਹੜੀਆਂ ਅਸੀਂ ਚੇਤਾਵਨੀ ਪੱਤਰ 'ਚ ਲਿਖੀਆਂ।
ਜਿਹੜਾ ਹਿੰਦੂ ਸਮਾਜ ਅੱਜ ਸੜਕਾਂ ਦੇ ਉੱਤਰ ਕੇ ਇਹ ਪ੍ਰੋਟੈਸਟ ਕਰ ਰਿਹਾ, ਇਹ ਆਪਣੇ ਸਮਾਜ ਨੂੰ ਜਾਗਰੂਕ ਕਰਨ ਦਾ ਪ੍ਰਯਾਸ ਹੈ।
ਜੇ ਮੰਗਾਂ ਸਰਕਾਰ ਨਹੀਂ ਮੰਨਦੀ ਤੇ ਆਉਣ ਵਾਲੇ ਦਿਨਾਂ 'ਚ ਹਿੰਦੂ ਸਮਾਜ ਜਿਹੜਾ ਵਾ ਉਹ ਵੱਡੇ ਪੱਧਰ ਤੇ ਜਿਹੜਾ ਪੰਜਾਬ ਦੇ ਵਿੱਚ ਹੋਰ ਪ੍ਰਦਰਸ਼ਨ ਕਰੇਗਾ।
ਜਿੱਦਾਂ ਜਿੱਦਾਂ ਸਮਾਜ ਜਾਗਰੂਕ ਹੁੰਦਾ, ਪਰਿਵਰਤਨ ਹੁੰਦੇ ਨੇ ਔਰ ਇਹ ਜਿਹੜਾ ਅੱਜ ਦਾ ਪ੍ਰਦਰਸ਼ਨ ਹੈ, ਇਹ ਪਰਿਵਰਤਨ ਲਿਆਉਣ ਲਈ ਹੈ।
ਅੱਜ ਵੀ ਸਾਰੇ ਪੰਜਾਬ ਦੇ ਵਿੱਚ ਹੋ ਰਿਹਾ ਵਾ।
ਜੀ, ਕੌਣ ਕੌਣ ਅੱਜ ਤੁਹਾਡੇ ਪ੍ਰੋਟੈਸਟ ਤੇ ਸ਼ਾਮਲ ਹੋਇਆ?
ਬਿਲਕੁਲ, ਸੋ ਦੇਖ ਸਕਦੇ ਹੋ ਕਿ ਕਾਫੀ ਵੱਡੀ ਤਾਦਾਦ ਦੇ ਵਿੱਚ ਕਾਫੀ
ਸਾਰੀਆਂ ਹਿੰਦੂ ਸਮਾਜ ਦੇ ਜਥੇਬੰਦੀਆਂ ਵਾ, ਪ੍ਰਵੀਨ ਡੰਗ ਜੀ ਹੁਣੀ ਆਏ ਹੋਏ ਨੇ ਹਿੰਦੂ ਨਿਆਂ ਪੀਠ ਤੋਂ, ਆਪ ਦੂਆ ਜੀ ਆਏ ਹੋਏ ਨੇ, ਜੁਗੇਸ਼ ਬਖਸ਼ੀ ਜੀ ਆਏ ਹੋਏ ਨੇ, ਖੁਰਮੀ ਜੀ ਆਏ ਹੋਏ ਨੇ, ਹਿੰਦੂ ਸਮਾਜ ਸਾਰਾ ਹੀ ਆਇਆ ਹੋਇਆ ਅੱਜ, ਕਿਉਂਕਿ ਗਊ ਮਾਤਾ ਕੱਲੀ ਇੱਕ ਸ਼ਿਵ ਸੈਨਿਕਾਂ ਦੇ ਨਹੀਂ, ਸਾਰੇ ਗਊ ਭਗਤਾਂ ਜਿਹੜੇ ਉਰੇ ਆਏ ਹੋਏ ਨੇ।
ਮੈਂ ਕ੍ਰਿਸ਼ਨ ਸ਼ਰਮਾ, ਰਾਸ਼ਟਰੀ ਮਹਾਸਚਿਵ ਪ੍ਰਭਾਰੀ ਪੰਜਾਬ, ਸ਼ਿਵ ਸੈਨਾ ਹਿੰਦੁਸਤਾਨ।
ਜੀ, ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਕਿੱਥੋਂ ਤੋਂ ਕਿੱਥੇ ਤੱਕ ਔਰ ਕਿਹੜੀ ਕਿਹੜੀ ਸੰਸਥਾ ਨਾਲ ਜੁੜੀ ਹੋਈ?
ਅੱਜ ਜਿਹੜਾ ਇਹ ਪ੍ਰੋਟੈਸਟ ਹੈ ਗਊ ਹੱਤਿਆ ਦੇ ਖਿਲਾਫ, ਪੰਜਾਬ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਵੱਡੇ ਵੱਡੇ ਪੱਧਰ ਤੇ ਗਊ ਹੱਤਿਆਵਾਂ ਹੋ ਰਹੀਆਂ, ਜਿਸ ਤੋਂ ਦੁਖੀ ਹੋ ਕੇ ਜਿਹੜਾ ਸਨਾਤਨ ਪ੍ਰੇਮੀ ਹੈ, ਗਊ ਮਾਤਾ ਨੂੰ ਪਿਆਰ ਕਰਨ ਵਾਲੇ ਅੱਜ ਸਾਰੇ ਸੜਕਾਂ ਤੇ ਹੈ। ਇਕੱਲੇ ਲੁਧਿਆਣੇ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਹਿੰਦੂ ਸੰਗਠਨ ਸਾਰੇ ਸਨਾਤਨੀ ਗਊ ਮਾਤਾ ਨੂੰ ਪਿਆਰ ਕਰਨ ਵਾਲੇ ਜ਼ਿਲ੍ਹਾ ਅਧੀਸ਼ ਦੇ ਮਾਧਿਅਮ ਦੇ ਨਾਲ ਚੇਤਾਵਨੀ ਪੱਤਰ ਦੇ ਰਹੇ ਆ। ਅੱਜ ਜਿਹੜਾ ਸਾਡਾ ਸੀ ਲੁਧਿਆਣੇ ਤੋਂ ਸਾਰੇ ਹਿੰਦੂ ਸੰਗਠਨ ਸੰਸਥਾਵਾਂ ਨੂੰ ਨਾਲ ਲੈ ਕੇ, ਸਨਾਤਨੀ ਨੂੰ ਨਾਲ ਲੈ ਕੇ, ਗਊ ਮਾਤਾ ਨੂੰ ਜਿਹੜੇ ਪ੍ਰੇਮ ਕਰਨ ਵਾਲੇ ਆ ਉਹਨਾਂ ਨੂੰ ਨਾਲ ਲੈ ਕੇ ਪੰਜਾਬੀ ਭਵਨ ਤੇ ਰੋਸ ਮਾਰਚ ਸ਼ੁਰੂ ਹੋਇਆ। ਅੱਜ ਜ਼ਿਲ੍ਹਾ ਅਧੀਸ਼ ਡੀਸੀ ਦਫ਼ਤਰ ਦੇ ਬਾਹਰ ਅਸੀਂ ਇਕੱਠੇ ਹੋਏ ਹਾਂ। ਅੱਜ ਅਸੀਂ ਇੱਥੇ ਬੈਠ ਕੇ ਰੋਸ ਮੁਜ਼ਾਹਰਾ ਕਰਾਂਗੇ। ਸਾਡੇ ਮਨ ਦੇ ਵਿੱਚ ਜਿਹੜਾ ਦੁੱਖ ਹੈ, ਗਊ ਮਾਤਾ ਜਿਹੜੀ ਹੱਤਿਆ ਹੋ ਰਹੀ ਹੈ ਉਹ ਬੰਦ ਕਰਾਉਣ ਵਾਸਤੇ ਅਸੀਂ ਡੀਸੀ ਸਾਹਿਬ ਦੇ ਮਾਧਿਅਮ ਰਾਹੀਂ ਇੱਕ ਚੇਤਾਵਨੀ ਪੱਤਰ ਦੇਵਾਂਗੇ। ਤੁਸੀਂ ਦੇਖ ਰਹੇ ਹੋ ਗਊ ਮਾਤਾ ਨੂੰ ਪਿਆਰ ਕਰਨ ਵਾਲੇ ਲੇਡੀਜ਼, ਮਾਤਾਵਾਂ, ਭੈਣਾਂ ਸਾਰੇ ਇੱਥੇ ਪਹੁੰਚੇ ਆ। ਲੋਕਾਂ ਦੇ ਦਿਲਾਂ ਦੇ ਵਿੱਚ ਬੜਾ ਦਰਦ ਹੈ। ਗਊ ਹੱਤਿਆ ਜਿਹੜੀ ਹੋ ਰਹੀ ਹੈ ਬੜੇ ਬੇਰਹਿਮੀ ਨਾਲ ਹੋ ਰਹੀ ਹੈ। ਗਊ ਹੱਤਿਆ ਨਹੀਂ ਹੋ ਰਹੀ ਇਕੱਲੀ, ਸਾਡੇ ਧਰਮ ਨੂੰ ਢਾਹ ਲਾਉਣ ਦੀ ਵੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੀ ਗਊ ਹੱਤਿਆਵਾਂ ਜ਼ਿਆਦਾਤਰ ਹੋ ਰਹੀਆਂ ਨਹਿਰ ਦੇ ਕਿਨਾਰੇ ਹੋ ਰਹੀਆਂ। ਨਹਿਰ ਦੇ ਕਿਨਾਰੇ ਦੇ ਵਿੱਚ ਗਊ ਹੱਤਿਆ ਦੇ ਕਰਕੇ ਉਹਨਾਂ ਦੀ ਜਿਹੜੀ ਚਰਬੀ, ਉਹਨਾਂ ਦਾ ਜਿਹੜਾ ਖੂਨ ਹੈ ਉਹ ਪਾਣੀ ਦੇ ਵਿੱਚ ਮਿਲਾਇਆ ਜਾ ਰਿਹਾ ਹੈ। ਉਹੀ ਪਾਣੀ ਰੀਸਾਈਕਲ ਹੋ ਕੇ ਸਾਡੇ ਘਰਾਂ ਦੇ ਵਿੱਚ ਜਦੋਂ ਆਉਂਦਾ ਉਹ ਸਾਡੇ ਜਿਹੜੇ ਲੋਕ ਪੀਂਦੇ ਹੈ, ਸਾਡੀ ਜਿਹੜੀ ਧਰਮ ਨੂੰ ਜਿਹੜੀ ਹਾਨੀ ਹੁੰਦੀ, ਧਰਮ ਨੂੰ ਜਿਹੜੀ ਠੇਸ ਪਹੁੰਚਦੀ ਹੈ, ਉਸ ਦੇ ਖਿਲਾਫ ਵੀ ਜਿਹੜੀ ਸਖਤ ਕਾਰਵਾਈ ਕਰਨ ਵਾਸਤੇ, ਗਊ ਹੱਤਿਆ ਦੀ ਬੰਦ ਕਰਵਾਉਣ ਵਾਸਤੇ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਪਵਨ ਗੁਪਤਾ ਜੀ, ਗਊ ਰਕਸ਼ਾ ਦਲ ਦੇ ਸਤੀਸ਼ ਸ਼ਰਮਾ ਜੀ, ਇਹਨਾਂ ਨੇ ਸਾਰਿਆਂ ਨੇ ਰਲ ਕੇ ਹਿੰਦੂ ਸੰਗਠਨਾਂ ਨੂੰ ਨਾਲ ਲੈ ਕੇ ਇਹ ਜਿਹੜਾ ਉਪਰਾਲਾ ਕੀਤਾ, ਜਿਸ ਦੇ ਵਿੱਚ ਅੱਜ ਤੁਸੀਂ ਦੇਖ ਰਹੇ ਹੋ ਪ੍ਰਵੀਨ ਡੰਗ ਜੀ ਹਿੰਦੂ ਨਿਆਂ ਪੀਠ ਤੋਂ, ਹਰਕੀਰਤ ਖੁਰਾਨਾ ਜੀ, ਰਾਹੁਲ ਦੂਆ ਜੀ, ਲੱਕੀ ਜੀ ਮਹਾਦੇਵ ਸੇਵਾ ਦਲ ਤੋਂ, ਜੋਗੇਸ਼ ਬਖਸ਼ੀ ਜੀ, ਹੋਰ ਅਲੱਗ-ਅਲੱਗ ਜਿਹੜੇ ਸੰਸਥਾਵਾਂ ਤੋਂ ਇੱਥੇ ਸਾਰੇ ਮੰਦਰ ਕਮੇਟੀਆਂ ਤੋਂ ਵੀ ਆਏ ਹੋਏ ਨੇ, ਮਹਿਲਾ ਮੰਡਲੀ ਤੋਂ ਵੀ ਆਏ ਹੋਏ ਨੇ। ਤੁਸੀਂ ਦੇਖ ਰਹੇ ਹੋ ਕਿ ਰੱਤਾ ਸੈਨਾ ਤੋਂ ਖੁਰਮੀ ਜੀ, ਹਿੰਦੂ ਟਾਈਗਰ ਫੋਰਸ ਪੰਜਾਬ ਤੋਂ, ਔਰ ਸਾਰੇ ਅਲੱਗ-ਅਲੱਗ ਜਿਹੜੇ ਲੋਕਾਂ ਦੇ ਦਿਲਾਂ ਸਭ ਦੇ ਜਿਹਨਾਂ ਦਰਦ ਹੈ ਉਹ ਤੁਹਾਡੇ ਸਾਹਮਣੇ ਆਏ ਹੈ। ਅਸੀਂ ਇਹ ਮੰਗ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਗਊ ਮਾਤਾ ਨੂੰ ਰਾਜ ਮਾਤਾ ਦਾ ਦਰਜਾ ਦਿੱਤਾ ਜਾਵੇ ਔਰ ਕਾਨੂੰਨ ਬਣਾਇਆ ਜਾਵੇ ਤਾਂ ਕਿ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਲੋਕਾਂ ਦੇ ਵਿੱਚ ਡਰ ਬਣੇ। ਗਊ ਮਾਤਾ ਦੀ ਹੱਤਿਆ ਕਰਨ ਤੋਂ ਪਹਿਲਾਂ ਬੰਦਾ 20 ਵਾਰ ਸੋਚੇ। ਲਗਾਤਾਰ ਹੱਤਿਆ ਹੋ ਰਹੀਆਂ, ਫਤਿਹਗੜ੍ਹ ਸਾਹਿਬ ਹੋਈ ਆ, ਪਿੱਛੇ ਹੁਣ ਫਗਵਾੜੇ ਦੇ ਵਿੱਚ ਵੀ ਹੋਈ ਹੈ, ਲਗਾਤਾਰ ਜਲੰਧਰ ਦੇ ਵਿੱਚ ਵੀ ਫੈਕਟਰੀਆਂ ਗਊ ਮਾਸ ਦੀਆਂ ਫੜੀਆਂ ਜਾ ਰਹੀਆਂ। ਇਸ ਤੋਂ ਹਿੰਦੂ ਸਮਾਜ ਬੜਾ ਦੁਖੀ ਹੈ। ਅਸੀਂ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਚੇਤਾਵਨੀ ਪੱਤਰ ਦੇਣ ਆਏ ਹਾਂ, ਅਗਰ ਤੁਸੀਂ ਸਾਡੀਆਂ ਮੰਗਾਂ ਨਾ ਮੰਨੀਆਂ, ਅਗਰ ਗਊ ਮਾਤਾ ਦੀ ਹੱਤਿਆ ਬੰਦ ਨਾ ਹੋਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹਿੰਦੂ ਸਮਾਜ ਹੈ, ਜਿਹੜੇ ਸਨਾਤਨ ਪ੍ਰੇਮੀ ਹੈ, ਉਹ ਹੋਰ ਵੱਡਾ ਅੰਦੋਲਨ ਕਰਨ ਵਾਸਤੇ, ਉਲੀਕਣ ਵਾਸਤੇ ਹੋਣਗੇ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ, ਪ੍ਰਸ਼ਾਸਨ ਦੀ ਹੋਏਗੀ। ਸਾਡੀ ਇਹ ਬੇਨਤੀ ਹੈ ਕਿ ਗਊ ਹੱਤਿਆ ਬੰਦ ਕੀਤੀ ਜਾਵੇ। ਗਊ ਨੂੰ ਅਸੀਂ ਜਿਹੜੇ ਕਰੋੜਾਂ ਹਿੰਦੂਆਂ ਦੀ ਸ਼ਰਧਾ ਦਾ ਪ੍ਰਤੀਕ ਹੈ ਲੋਕ, ਅਸੀਂ ਉਹਨਾਂ ਨੂੰ ਗਊ ਮਾਤਾ ਮੰਨਦੇ ਹਾਂ। ਉਹਨਾਂ ਦਾ ਜਿਹੜਾ ਕਾਓ ਸੈਸ ਐਡਾ ਅਸੀਂ ਵਰਤਦੇ ਹਾਂ, ਕਾਓ ਸੈਸ ਦੀ ਕਿਤੇ ਵੀ ਕੋਈ ਕਾਓ ਸੈਸ ਦਾ ਜਿਹੜਾ ਗਊ ਮਾਤਾ ਦੇ ਹੱਕ ਦੇ ਵਾਸਤੇ ਕਿਤੇ ਵਰਤਿਆ ਨਹੀਂ ਜਾਂਦਾ। ਜਿਹੜੀ ਗੋਚਰ ਭੂਮੀ ਹੈ ਉਹ ਲਗਾਤਾਰ ਲੋਕਾਂ ਦੇ ਕਬਜ਼ਿਆਂ ਦੇ ਵਿੱਚ ਹੈ, ਗੋਚਰ ਭੂਮੀ ਵੀ ਖਾਲੀ ਕਰਾਉਣੀ ਚਾਹੀਦੀ ਹੈ ਔਰ ਗਊ ਮਾਤਾ ਦੇ ਉਥਾਨ ਵਾਸਤੇ, ਗਊ ਮਾਤਾ ਦੇ ਉਹਦੇ ਫੈਸਲੇ ਵਾਸਤੇ ਸਾਨੂੰ ਕੋਈ ਨਾ ਕੋਈ ਜ਼ਰੂਰ ਕਦਮ ਚੱਕਣਾ ਚਾਹੀਦਾ ਵਾ। ਤੇ ਗਊ ਮਾਤਾ ਜਿਹੜੀ ਹੈ ਸਾਰੀ ਸਭ ਦੀ ਸਾਂਝੀ ਮਾਤਾ ਹੈ ਔਰ ਸਾਰੇ ਜਿਹੜੇ ਵੀ ਲੋਕ ਅੱਜ ਇਕੱਠੇ ਹੋਏ ਆ, ਹੋਰ ਅਗਲਾ ਆਉਣ ਵਾਲਾ ਸਮੇਂ ਹੋਏਗਾ, ਜੋ ਵੀ ਕਾਰਜਕ੍ਰਮ ਹੋਏਗਾ ਹੋਰ ਵੱਡੇ ਤਰੀਕੇ ਨਾਲ ਉਲੀਕਿਆ ਜਾਏਗਾ। ਅੱਜ ਅਸੀਂ ਡੀਸੀ ਦੇ ਸਾਹਿਬ ਦੇ ਮਾਧਿਅਮ ਦੇ ਰਾਹੀਂ ਚੇਤਾਵਨੀ ਪੱਤਰ ਦੇਣ ਆਏ ਹਾਂ।
ਜਿਹੜਾ ਅੱਜ ਅਸੀਂ ਸਰਕਾਰ ਤੋਂ ਮੰਗ ਕਰਨ ਆਏ ਹਾਂ ਕਿ ਜਿਸ ਤਰ੍ਹਾਂ ਮਹਾਰਾਸ਼ਟਰ ਦੇ ਵਿੱਚ ਗਊ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ, ਇਸੇ ਤਰ੍ਹਾਂ ਪੰਜਾਬ 'ਚ ਵੀ ਦਿੱਤਾ ਜਾਵੇ। ਪੰਜਾਬ 'ਚ ਕਾਗਜ਼ਾਂ 'ਚ ਤਾਂ ਦਰਜਾ ਦਿੰਦੇ ਨੇ, ਜੇ ਦਰਜਾ ਨਾ ਦਿੰਦੇ ਹੁੰਦੇ ਤੇ ਕਾਓ ਸੈਸ ਇਕੱਠਾ ਨਾ ਕਰਦੇ ਹੁੰਦੇ। ਕਾਓ ਸੈਸ ਕਰੋੜਾਂ ਰੁਪਈਆ ਇਕੱਠਾ ਕਰਕੇ ਉਹਨੂੰ ਦੂਸਰੇ ਮੱਧ 'ਚ ਖਰਚ ਕੇ ਭਾਰਤ ਮਾਤਾ ਨਾਲ, ਰਾਸ਼ਟਰ ਮਾਤਾ ਨਾਲ ਦਰੋਹ ਕਰ ਰਹੀ ਆ ਸਰਕਾਰ। ਸਰਕਾਰ ਨੂੰ ਅਸੀਂ ਬੇਨਤੀ ਕਰਦੇ, ਜਿਹੜਾ ਪੈਸਾ ਤੁਸੀਂ ਗਊ ਮਾਤਾ ਦੇ ਨਾਮ ਤੇ ਇਕੱਠਾ ਕਰਦੇ ਹੋ, ਗੋਚਰ ਭੂਮੀ ਤੇ ਲਾਇਆ ਜਾਵੇ। ਜਿਹੜਾ ਸੜਕਾਂ ਦੇ ਉੱਤੇ ਗੋ ਧਨ ਘੁੰਮਦਾ ਵੈ, ਉਹਨੂੰ ਸੁਰੱਖਿਅਤ ਕੀਤਾ ਜਾਵੇ, ਉਹਦੀ ਪੂਰੀ ਦੇਖਭਾਲ ਕੀਤੀ ਜਾਵੇ। ਵੱਡਾ ਜਿਹੜਾ ਇਨਫਰਾਸਟ੍ਰਕਚਰ ਹੁੰਦਾ ਸਰਕਾਰਾਂ ਦੇ ਕੋਲ ਹੁੰਦਾ, ਜਿਹੜੇ ਪ੍ਰਾਈਵੇਟ ਗਊਸ਼ਾਲਾ ਚਲਾ ਰਹੇ ਨੇ ਉਹ ਤਾਂ ਆਪਣੀ ਯਥਾ ਸ਼ਕਤੀ ਸਹਿਯੋਗ ਕਰ ਹੀ ਰਹੇ ਨੇ ਸੇਵਾ ਦੇ ਵਿੱਚ, ਪਰ ਜਿਹੜਾ ਗਊ ਸੈਸ ਸਰਕਾਰਾਂ ਇਕੱਠਾ ਕਰਦੀਆਂ ਪਈਆਂ ਉਹ ਪੂਰੀ ਤਰ੍ਹਾਂ ਸਹੀ ਜਗ੍ਹਾ ਤੇ ਨਹੀਂ ਲਾਇਆ ਜਾ ਰਿਹਾ। ਇਸੇ ਕਰਕੇ ਗਊ ਮਾਤਾ ਦੀ ਬੇਅਦਬੀ ਹੋ ਰਹੀ ਆ। ਔਰ ਜਿਹੜਾ ਪੰਜਾਬ ਦੇ ਵਿੱਚ ਪਿਛਲੇ 2-2.5 ਸਾਲ ਤੋਂ ਨਿਰੰਤਰ ਗਊ ਮਾਸ ਸਰੇਆਮ ਮਿਲ ਰਿਹਾ, ਇਹ ਬੜੀ ਚਿੰਤਾ ਦਾ ਵਿਸ਼ਾ ਹੈ। ਜਲੰਧਰ 'ਚ ਇੱਕ ਫੈਕਟਰੀ ਮਿਲੀ ਜਿੱਥੇ ਗਊ ਮਾਸ ਪੈਕਿੰਗ ਹੁੰਦਾ ਸੀ, ਐਕਸਪੋਰਟ ਹੁੰਦਾ ਸੀ। ਫਤਿਹਗੜ੍ਹ ਸਾਹਿਬ, ਲੁਧਿਆਣਾ, ਰੜੀ ਮਹੱਲੇ ਦੇ ਵਿੱਚ ਇੰਨੇ ਹੌਸਲੇ ਵੱਧ ਗਏ ਨੇ। ਅੱਗੇ ਇਹ ਖਬਰਾਂ ਆਉਂਦੀਆਂ ਹੁੰਦੀਆਂ ਸੀ ਯੂਪੀ ਬਿਹਾਰ ਤੋਂ ਕਿ ਕਿਤੇ ਗਊ ਮਾਸ ਮਿਲਿਆ, ਹੁਣ ਤੇ ਗੁਰੂਆਂ ਦੀ ਧਰਤੀ ਦੇ ਉੱਤੇ ਨਿਰੰਤਰ ਗਊ ਮਾਸ ਮਿਲਣ ਲੱਗ ਗਿਆ, ਜਿਹੜਾ ਬਰਦਾਸ਼ਤ ਤੋਂ ਬਾਹਰ ਹੈ। ਅੱਜ ਦੇ ਚੇਤਾਵਨੀ ਪੱਤਰ ਦੇ ਮਾਧਿਅਮ ਨਾਲ ਅਸੀਂ ਸਰਕਾਰ ਨੂੰ ਇੱਕ ਵਾਰਨਿੰਗ ਦੇ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦ੍ਰੇਸੀ ਗਰਾਊਂਡ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਧਰਮ ਸੰਸਦ ਆਯੋਜਿਤ ਕਰਾਂਗੇ। ਅਗਰ ਇਸ ਚੀਜ਼ ਦਾ ਪ੍ਰੋਪਰ ਹੱਲ ਨਾ ਕੱਢਿਆ ਗਿਆ ਤਾਂ ਹਿੰਦੂ ਸਮਾਜ ਬਹੁਤ ਵੱਡੇ ਪੱਧਰ ਤੇ ਆਪਣੇ ਤੌਰ ਤੇ ਫੈਸਲਾ ਲਏਗਾ।